ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਸੁਖਜੀਤ ਮਾਨ। ਆਪਾਂ ਕੁਝ ਦਿਨ ਪਹਿਲਾਂ ਤੁਹਾਨੂੰ ਲਾਈਵ ਵੀਡੀਓ ਵਿੱਚ ਕਿਹਾ ਸੀ ਵੀ ਆਪਾਂ A B S company ਵਾਲੇ ਬੁੱਲਾਂ ਬਾਰੇ ਸਮੇਂ-ਸਮੇਂ ਪੋਸਟ ਤਿਆਰ ਕਰਿਆ ਕਰਾਂਗੇ ਤੇ ਉਹ ਤੁਹਾਡੇ ਨਾਲ ਆਪਾਂ ਸ਼ੇਅਰ ਕਰਿਆ ਕਰਾਂਗੇ ਵੀ ਤੁਹਾਡੇ ਕੋਲੇ ਕਿਹੜੇ ਬੁੱਲ ਦੀ ਵੱਛੀ ਆ। ਤੁਸੀਂ ਆਪਾਂ ਨੂੰ ਕਮੈਂਟ ਵੀ ਕਰਦਿਆ ਕਰੋ, ਉਹਦਾ ਆਪਾਂ ਰਿਪਲਾਈ ਵੀ ਕਰਦੇ ਹਾਂ ਟਾਈਮ ਤੋਂ ਟਾਈਮ ਕੱਢ ਕੇ, ਤੇ ਆਪਾਂ ਵੀਡੀਓ ਵੀ ਬਣਾ ਕੇ ਸ਼ੇਅਰ ਕਰਿਆ ਕਰਾਂਗੇ ਵੀ ਤੁਹਾਡੇ ਕੋਲੇ ਕਿਹੜੇ ਬੁੱਲ ਦੀ ਵੱਛੀ ਆ, ਤੁਸੀਂ ਉਹਨੂੰ ਕਿਹੜਾ ਸੀਮਨ ਯੂਜ਼ ਕਰ ਸਕਦੇ ਹੋ। ਜਿਵੇਂ ਅੱਜ ਆਪਾਂ ਤੁਹਾਨੂੰ A B S company ਵਾਲਾ ਸਪਾਈਕ ਬੁੱਲ ਦਿਖਾ ਰਹੇ ਹਾਂ ਵੀਡੀਓ ਵਿੱਚ, ਤੇ ਸਪਾਈਕ ਬੁੱਲ ਦੀ ਜਿਹੜੀ ਲਾਈਨ ਆ ਉਹਦੇ ਵਿੱਚ ਕੋਂਜਟ ਸੁਪਰ ਸ਼ਾਟ ਬੋਲਦਾ, ਤੇ ਉਸ ਲਾਈਨ ਨੂੰ ਤੁਸੀਂ A B S ਦੇ ਅਕੋਰਡਿੰਗ ਜਿਵੇਂ ਅੱਗੇ ਵਧਣਾ ਚਾਹੁੰਦੇ ਹੋ ਤਾਂ ਸਟਨਰ ਬੁੱਲ ਯੂਜ਼ ਕਰ ਸਕਦੇ ਹੋ। ਆਪਾਂ ਤੁਹਾਨੂੰ ਵੀਡੀਓ ਵਿੱਚ ਸਟਨਰ ਬੁੱਲ ਵੀ ਦਿਖਾਤਾਗਾ। ਤਿੰਨ ਬੁੱਲ ਇਹਨਾਂ ਨੇ A B S ਦੇ ਰਿਕਮੈਂਡ ਕੀਤੇ ਆ, ਉਹ ਤਿੰਨੇ ਹੀ ਆਪਾਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕੀਤੀ ਆ। ਸਟਨਰ ਹੋ ਗਿਆ, ਉਸ ਤੋਂ ਬਾਅਦ ਦੂਸਰਾ ਹੈਗਾ ਅਰਮਾਡਾ। ਅਰਮਾਡਾ ਬੁੱਲ ਵੀ ਤੁਸੀਂ A B S company ਦਾ ਜਿਹੜੀ ਸਪਾਈਕ ਵਾਲੀ ਵੱਛੀ ਆ ਉਸ ਨੂੰ ਯੂਜ਼ ਕਰ ਸਕਦੇ ਹੋ। ਸਟਨਰ ਹੋ ਗਿਆ, ਅਰਮਾਡਾ ਹੋ ਗਿਆ, ਦੋ ਬੁੱਲ ਆਪਾਂ ਤੁਹਾਨੂੰ ਕੰਪਨੀ ਦੇ A B S ਦੇ ਦਿਖਾ ਚੁੱਕੇ ਆ, ਤੇ ਤੀਸਰਾ ਬੁੱਲ ਤੁਸੀਂ ਇਸ ਨੂੰ ਹੈਮਰ ਵੀ ਯੂਜ਼ ਕਰ ਸਕਦੇ ਹੋ। ਉਸ ਤੋਂ ਬਾਅਦ ਜਿਹੜੇ ਜਿਹੜੇ ਕੰਪਨੀ ਨੇ ਬੁੱਲ ਕਿਹਾ ਵੀ ਤੁਸੀਂ ਨਹੀਂ ਲਾਉਣੇ, ਜਿਨ੍ਹਾਂ ਦੀ ਇਸ ਨਾਲ ਲਾਈਨ ਰਲਦੀ ਆ, ਉਹ ਹੈਗਾ ਸੁਪਰਫਲਾਈ, ਡੈਫੀ, ਐਚ ਐਫ ਦਸ ਦੋ ਸੌ ਪਚਵੰਜਾ, ਐਚ ਐਫ ਪੰਜਾਹ ਜ਼ੀਰੋ ਬਵੰਜਾ, ਚਾਲੀ ਇੱਕ ਸੌ ਸੋਲਾਂ ਐਟਲਸ, ਚਾਲੀ ਇੱਕ ਸੌ ਵੀਹ ਥੋਰਬੁਲ, ਹਰਕਲਸ ਪੰਜਾਹ ਜ਼ੀਰੋ ਤਰਵੰਜਾ ਇਰੋਸ, ਡੈਲਪਰੋ ਚਾਲੀ ਚਾਰ ਸੌ ਉਨੱਤੀ, ਪੰਜਾਹ ਤਿੰਨ ਸੌ ਤਰੇਹਠ ਰੋਨਾਲਡੋ ਤੇ ਮਾਰਕੋ। ਇਹ ਬੁੱਲ ਕੰਪਨੀ ਨੇ ਤਾਂ ਕਰਕੇ ਤੁਹਾਨੂੰ ਨਾ ਲਾਉਣ ਲਈ ਕਿਹਾ, ਲਾ ਸਕਦੇ ਹੋ ਤੁਸੀਂ, ਪਰ ਇਹਨਾਂ ਦੀ ਜੇ ਤੁਸੀਂ ਲਾਓਗੇ ਅੱਗੇ ਤੁਹਾਨੂੰ ਪ੍ਰੋਬਲਮ ਆਉਣੀ ਆ, ਕਿਉਂਕਿ ਇਨਬਰੀਡਿੰਗ ਦੇ ਚਾਂਸਸ ਹੈਗੇ ਆ। ਇਹਨਾਂ ਸਾਰੇ ਬੁੱਲਾਂ ਵਿੱਚ ਜਿਹੜਾ ਸੁਪਰ ਸ਼ਾਟ ਬੁੱਲ ਬੋਲ ਰਿਹਾ, ਜਿਹੜਾ ਕੋਂਜਰ ਸੁਪਰ ਸ਼ਾਟ ਬੁੱਲ ਹੈ, ਉਹ ਬਹੁਤ ਹੀ ਸਟਰੋਂਗ ਲਾਈਨ ਹੈ ਤੇ ਉਹ ਬਹੁਤ ਸਾਰੇ ਆਪਣੇ ਜਿਹੜੇ ਇੱਧਰ ਬੁੱਲ ਆਪਾਂ ਯੂਜ਼ ਕਰ ਰਹੇ ਉਹਨਾਂ ਵਿੱਚ ਬੋਲ ਰਿਹਾ, ਤਾਂ ਕਰਕੇ ਕੰਪਨੀ ਨੇ ਇਹ ਬੁੱਲ ਤੁਹਾਨੂੰ ਲਾਉਣ ਤੋਂ ਮਨਾਹੀ ਕੀਤੀ ਹੈ। ਜਿਹੜੇ ਆਪਾਂ ਤੁਹਾਨੂੰ ਬੁੱਲ ਕੰਪਨੀ ਨੇ ਤੁਹਾਨੂੰ ਦੱਸਿਆ ਉਹ ਤੁਸੀਂ ਰਿਕਮੈਂਡ ਕਰੋਗੇ ਤਾਂ ਤੁਹਾਡਾ ਫਾਇਦਾ ਹੋਊਗਾ ਜੀ। ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰਿਓ, ਕੁਝ ਨਹੀਂ ਸਮਝ ਲੱਗਿਆ ਤਾਂ ਆਪਾਂ ਨੂੰ ਕਮੈਂਟ ਕਰਕੇ ਦੱਸਿਓ, ਆਪਾਂ ਵੀਡੀਓ ਦੁਬਾਰਾ ਹੋਰ ਤਰ੍ਹਾਂ ਨਾਲ ਐਡਿਟ ਕਰਨ ਦੀ ਕੋਸ਼ਿਸ਼ ਕਰਾਂਗੇ। ਤੇ ਆਪਣੇ ਫੇਸਬੁੱਕ ਤੇ ਇੰਸਟਾਗ੍ਰਾਮ ਪੇਜ ਦਾ ਆਪਾਂ ਲੋਗੋ ਲਾਤਾ, ਇਦਾਂ ਦੀਆਂ ਹੋਰ ਵੀਡੀਓ ਦੇਖਣ ਲਈ ਆਪਣੇ ਇੰਸਟਾਗ੍ਰਾਮ ਤੇ ਫੇਸਬੁੱਕ ਪੇਜ ਨੂੰ ਕਰ ਲਓ ਜੀ ਫੋਲੋ, ਤੇ ਵੀਡੀਓ ਨੂੰ ਵੱਧ ਤੋਂ ਵੱਧ ਕਰ ਦਿਓ ਸ਼ੇਅਰ। ਧੰਨਵਾਦ।